ਮਾਨਸਾ ਦੇ ਇੱਕ ਨਿੱਜੀ ਪਿੰਡ ਤੋਂ ਇੱਕ ਹੈਰਾਨ ਕਰਨ ਵਾਲੀ ਜਿਹੜੀ ਜਾਣਕਾਰੀ ਹੈ, ਉਹ ਸਾਹਮਣੇ ਆ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ, Punjabi Link Media ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਦੱਸ ਦਈਏ ਕਿ ਮਾਨਸਾ ਦੇ ਇੱਕ ਪਿੰਡ ਤੋਂ ਇੱਕ ਹੈਰਾਨੀਜਨਕ ਜਿਹੜੀ ਜਾਣਕਾਰੀ ਹੈ, ਉਹ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇੱਕ ਮਾਤਾ ਪਿਤਾ ਵੱਲੋਂ ਆਪਣੇ 6 ਮਹੀਨੇ ਦੇ ਬੱਚੇ ਨੂੰ ਚਿੱਟੇ ਦੇ ਲਾਲਚ ਵਿੱਚ ਵੇਚ ਦਿੱਤਾ ਗਿਆ ਜੀ। ਬਿਲਕੁਲ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਚਿੱਟਾ, ਜਿਹਨੂੰ ਕਿ ਅਸੀਂ ਡਰੱਗ ਦੇ ਨਾਮ ਤੋਂ, ਹੈਰੋਇਨ ਦੇ ਨਾਮ ਤੋਂ ਵੀ ਜਾਣਦੇ ਹਾਂ, ਉਸ ਦੇ ਲਾਲਚ ਵਿੱਚ ਜਾਂ ਕਹਿ ਦੋ ਉਸ ਦੀ ਤਲਬ ਵਿੱਚ ਇੱਕ ਮਾਸੂਮ ਜਿਹੜੀ ਜ਼ਿੰਦਗੀ ਹੈ, ਉਸ ਦਾ ਸੌਦਾ ਕਰ ਲਿੱਤਾ ਗਿਆ ਹੈ, ਜਿਸ ਦੇ ਕਾਰਨ ਉਹਨਾਂ ਵੱਲੋਂ ਭਾਵੇਂ ਕਿ ਇੱਕ ਗੋਦਨਾਮਾ ਵੀ ਲਿਖਿਆ ਗਿਆ ਹੈ, ਪਰ ਦੱਸ ਦਈਏ ਕਿ ਪਰਿਵਾਰ ਨੇ ਨਿੱਕੀ ਜਿਹੀ ਜਿੰਦ ਦੀ ਜਿਹੜੀ ਕੀਮਤ ਹੈ, ਉਹ 1,80,000 ਰੁਪਏ ਲਗਾਈ ਹੈ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਇਸ ਬੱਚੇ ਨੂੰ ਵੇਚ ਦਿੱਤਾ ਗਿਆ ਹੈ। ਦੱਸ ਦਈਏ ਕਿ ਜਿਹੜੀ ਬੱਚੀ ਦੀ ਅਸਲ ਮਾਂ ਹੈ, ਯਾਨੀ ਕਿ ਜਨਮ ਦੇਣ ਵਾਲੀ ਮਾਂ ਹੈ, ਉਹ ਰਾਜ ਪੱਧਰੀ ਪਹਿਲਵਾਨ ਰਹਿ ਚੁੱਕੀ ਹੈ, ਯਾਨੀ ਕਿ ਉਹ ਖਿਡਾਰਨ ਰਹਿ ਚੁੱਕੀ ਹੈ। ਜਿਸ ਦੇ ਨਾਲ ਹੀ ਪਹਿਲਾਂ ਤਾਂ ਜੇਕਰ ਅਸੀਂ ਪਰਿਵਾਰ ਦਾ ਜਿਹੜਾ ਪਿਛੋਕੜ ਹੈ, ਉਸ ਤੇ ਜਾਣਕਾਰੀ ਪਾਈਏ ਤਾਂ ਦੱਸ ਦਈਏ ਕਿ ਦੋਨੋਂ ਹੀ ਜਾਣੇ ਨੇ ਜਿਹੜੇ ਬੱਚੀ ਦਾ ਪਿਤਾ ਤੇ ਬੱਚੀ ਦੀ ਮਾਂ ਹੈ ਜਿਹੜੇ, ਉਹ ਪਹਿਲਾਂ ਤਾਂ ਇੰਸਟਾਗ੍ਰਾਮ ਤੇ ਗੱਲਬਾਤ ਕਰਦੇ ਨੇ ਤੇ ਉਸ ਤੋਂ ਬਾਅਦ ਵਿਆਹ ਰਚਾ ਲੈਂਦੇ ਨੇ ਤੇ ਵਿਆਹ ਤੋਂ ਥੋੜੇ ਸਮੇਂ ਬਾਅਦ ਹੀ ਜਿਹੜੀ ਲੜਕੀ ਹੈ, ਉਹ ਵੀ ਚਿੱਟੇ ਦੀ ਦਲਦਲ ਵਿੱਚ ਫਸ ਜਾਂਦੀ ਹੈ ਤੇ ਜਿਸ ਤੋਂ ਬਾਅਦ ਉਹ ਵੀ ਆਪਣੇ ਪਤੀ ਦੇ ਨਾਲ ਰਲ ਕੇ ਜਿਹੜੀ ਚਿੱਟੇ ਦੀ ਡੋਜ਼ ਲੈਣੀ ਹੈ, ਉਹ ਸ਼ੁਰੂ ਕਰ ਦਿੰਦੀ ਹੈ। ਹਾਲ ਹੀ 'ਚ ਉਹਨਾਂ ਦੇ ਘਰ ਇੱਕ ਬੱਚਾ ਜਨਮ ਲੈਂਦਾ ਹੈ ਤੇ ਜਿਹੜਾ ਕਿ ਹਾਲੇ 6 ਮਹੀਨਿਆਂ ਦਾ ਹੀ ਹੁੰਦਾ ਹੈ ਤੇ ਜਿਸ ਤੋਂ ਬਾਅਦ ਹੁਣ ਜਿਹੜੀ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਪਰਿਵਾਰ ਵੱਲੋਂ ਬੱਚੇ ਦਾ ਸੌਦਾ ਕਰ ਲਿੱਤਾ ਗਿਆ ਹੈ। ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਦੇਖਦੇ ਰਹੋ ਸਾਡਾ ਚੈਨਲ Punjabi Link Media. Like ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।